ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang ਚੈਨਲ। ਇੱਕ ਵਾਰੀ ਫਿਰ ਹਾਜ਼ਰ ਹਾਂ ਆਪ ਦੀ ਖਿਦਮਤ ਦੇ ਵਿੱਚ ਅੱਜ ਦਾ ਇਹ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਦੇ ਵਿੱਚ ਆਪ ਜੀ ਦੇ ਨਾਲ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਹਾਨੀ ਕੁਤਬ ਰਵਾਨੀ ਵਲੀਆਂ ਨੇ ਵਲੀ ਪੀਰਾਂ ਨੇ ਪੀਰ ਦਸਤਗੀਰ ਪੀਰ ਮੀਰਾ ਗੌਸ ਪਾਕ ਸਰਕਾਰ, ਉਹਨਾਂ ਦਾ Gyarvi ਸ਼ਰੀਫ ਦਾ ਸੁਨੇਹਾ ਆਪ ਦੇ ਨਾਲ ਸਾਂਝਾ ਕਰਾਂਗਾ, ਕਿਉਂਕਿ ਆਪ ਜਾਣਦੇ ਹੋ ਕਿ ਕੱਲ੍ਹ ਜੇਠਾ ਵੀਰਵਾਰ ਹੈ। ਤੋ ਜੇਠੇ ਵੀਰਵਾਰ ਦੇ ਦਿਨ ਆਪਾਂ ਵੀ ਆਪਣੀ ਸਰਕਾਰਾਂ ਨੂੰ ਯਾਦ ਕਰਦੇ ਹਾਂ, ਸਭ ਕੁਝ ਕਰਦੇ ਹਾਂ। ਤੇ ਜਿਸ ਤਰ੍ਹਾਂ ਅਸੀਂ ਜੇਠਾ ਵੀਰਵਾਰ ਮਨਾਉਂਦੇ ਹਾਂ, ਇਸੇ ਤਰ੍ਹਾਂ ਅਸੀਂ Gyarvi ਸ਼ਰੀਫ ਦਾ ਖਤਮ ਵੀ ਦਵਾਉਂਦੇ ਹਾਂ। Fakiri Rang ਚੈਨਲ ਵੱਲੋਂ ਦੋ ਕੰਮ ਕੀਤੇ ਜਾਂਦੇ ਨੇ, ਇੱਕ Gyarvi ਸ਼ਰੀਫ ਦਾ ਖਤਮ ਦਵਾਇਆ ਜਾਂਦਾ ਤੇ ਇੱਕ ਜੇਠਾ ਵੀਰਵਾਰ ਦੀ ਦੁਆ ਪੜ੍ਹੀ ਜਾਂਦੀ। ਸੋ ਕੱਲ੍ਹ ਸਵੇਰੇ ਇੱਕ ਮੈਂ ਵੀਡੀਓ ਸਾਂਝੀ ਕਰਨੀ ਹੈ, ਉਹ ਕਵਾਲੀ ਦੀ ਹੈ, ਹੈਦਰ ਸ਼ੇਖ ਸਰਕਾਰ ਦੇ ਦਰਬਾਰ ਦੀ, ਤੇ ਉੱਥੇ ਆਪਾਂ ਉਹ ਕਵਾਲੀ ਜਿਹੜੀ ਹੈ ਉਹ ਵੀਡੀਓ ਦੇਖਿਓ ਤੇ ਉਹਦੇ ਵਿੱਚ ਸਰਕਾਰ ਜੀ ਦਾ ਰੋਜ਼ ਹੈਦਰ ਸ਼ੇਖ ਸਰਕਾਰ ਜੀ ਦਾ ਜਿਹੜਾ ਰੋਜ਼ਾ ਉਹਦੇ ਦਰਸ਼ਨ ਦੀਦਾਰ ਆਪਾਂ ਕਰ ਸਕਦੇ ਹਾਂ। ਤੋ ਅੱਜ ਆਪਾਂ ਇਸ ਪੈਗਾਮ ਦੇ ਵਿੱਚ ਵੀਡੀਓ ਸਾਂਝੀ ਕਰਨੀ ਹੈ Gyarvi ਸ਼ਰੀਫ ਬਾਰੇ, ਕਿਉਂਕਿ ਸਰਕਾਰ ਜੀ ਦੇ Gyarvi ਸ਼ਰੀਫ ਦਿਨ ਚੱਲ ਰਹੇ ਨੇ, ਇਬਾਦਤ ਕਰਨ ਦੇ ਦਿਨ ਨੇ। ਤੋ ਸਰਕਾਰ ਜੀ ਨੂੰ ਯਾਦ ਕਰਕੇ ਉਹਨਾਂ ਦੇ ਨਾਮ ਦਾ Gyarvi ਸ਼ਰੀਫ ਦਾ ਖਤਮ ਦਵਾਉਣਾ। ਤੋ Gyarvi ਸ਼ਰੀਫ ਦਾ ਖਤਮ ਜਿਹੜਾ ਹੈ, ਜੋ ਇਨਸਾਨ ਦਵਾਉਂਦਾ ਉਹਦੇ ਘਰ ਕਮੀ ਕੋਈ ਨਹੀਂ ਰਹਿੰਦੀ, ਘਰ ਦੀ ਗਰੀਬੀ ਦੂਰ ਹੋ ਜਾਂਦੀ ਹੈ Gyarvi ਸ਼ਰੀਫ ਦਾ ਖਤਮ ਦਵਾਉਣ ਦੇ ਨਾਲ। ਇਹ ਚੀਜ਼ ਨੂੰ ਪਰਤਾ ਕੇ ਦੇਖਿਆ ਆਪਾਂ ਆਪਣੇ ਤੇ ਵੀ, ਤੇ ਇਸ ਕਰਕੇ Gyarvi ਸ਼ਰੀਫ ਦਾ ਖਤਮ ਜਿਹੜਾ ਉਹ ਦਵਾਉਂਦੇ ਰਹਿਣਾ। ਤੰਗੀ ਹੋਵੇ ਤਾਂ ਵੀ, ਖੁਸ਼ੀ ਹੋਵੇ ਤਾਂ ਵੀ, ਗਮੀ ਹੋਵੇ ਤਾਂ ਵੀ, ਘਰ ਹੋਈਏ ਤਾਂ ਵੀ, ਘਰੋਂ ਬਾਹਰ ਹੋਈਏ ਤਾਂ ਵੀ, ਇਹ ਚੀਜ਼ ਛੱਡਣੀ ਨਹੀਂ। Gyarvi ਸ਼ਰੀਫ ਜਿਹੜੀ ਇਸ ਵਾਰੀ ਹੈ ਉਹ ਆ ਰਹੀ ਹੈ, ਬਾਈ ਤਰੀਕ ਹੈ, ਦਿਨ ਸੋਮਵਾਰ ਹੈ। ਬਾਈ ਤਰੀਕ ਦਿਨ ਸੋਮਵਾਰ ਨੂੰ Gyarvi ਸ਼ਰੀਫ ਦਾ ਖਤਮ ਆਪਾਂ ਦਵਾਉਣਾ। ਤੋ ਕਿਉਂਕਿ ਦਿਨ ਦਸਵਾਂ ਤੇ ਰਾਤ ਦੀ Gyarvi ਹੋ ਜਾਂਦੀ ਹੈ। ਇਸੇ ਮਹੀਨੇ ਦੇ ਵਿੱਚ ਹਜ਼ਰਤ ਮੌਲਾ ਮੁਸ਼ਕਿਲ ਕੁਸ਼ਾ ਸ਼ੇਰ ਖੁਦਾ ਸ਼ਾਹ ਅਲੀ ਸਰਕਾਰ ਜੀ ਦਾ ਜਨਮ ਦਿਨ ਵੀ ਹੈ। Gyarvi ਸ਼ਰੀਫ ਵਾਲੇ ਦਿਨ, ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਜਨਮ ਦਿਨ ਹੈ ਸਰਕਾਰ ਜੀ ਦਾ, ਉਹ ਵੀ ਆਪਾਂ ਆਪ ਦੇ ਨਾਲ ਵੀਡੀਓ ਸਾਂਝੀ ਕਰਾਂਗੇ ਵੀ ਕਿਸ ਦਿਨ ਜਨਮ ਦਿਨ ਹੈ, ਕਿੱਦਾਂ ਜਨਮ ਦਿਨ ਹੈ, ਵੀ ਉਹ ਆਪਾਂ ਕਿੱਦਾਂ ਕਰਨਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੋਂ ਆਪਾਂ ਸੋਮਵਾਰ ਦਾ ਦਿਨ ਬਾਈ ਤਰੀਕ ਹੈ ਤੇ ਗੌਸ ਪਾਕ ਸਰਕਾਰ ਜੀ ਦੇ ਨਾਮ ਦੀ Gyarvi ਸ਼ਰੀਫ ਦਾ ਖਤਮ ਦਵਾਉਣਾ। ਸਰਕਾਰ ਨਜ਼ਰ ਕਰਮ ਕਰਦੇ ਨੇ, ਝੋਲੀਆਂ ਭਰਦੇ ਨੇ ਹਰ ਇੱਕ ਦੀਆਂ, ਆਪਾਂ ਨੂੰ ਭਰਾਉਣੇ ਨਹੀਂ ਆਉਂਦੀਆਂ। ਇਸ਼ਕ ਦੇ ਨਾਲ ਆਪਾਂ Gyarvi ਸ਼ਰੀਫ ਦਾ ਖਤਮ ਦਵਾਉਣਾ, ਸਰਕਾਰ ਸਭ ਤੇ ਨਜ਼ਰੇ ਕਰਮ ਕਰਨਗੇ। ਸੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ। ਤਦ ਤੱਕ ਲਈ ਹੱਕ ਮੁਰਸ਼ਿਦ ਸੱਚ ਮੁਰਸ਼ਿਦ।